ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਪਸ਼ੂਆਂ ਦੇ ਲਈ ਇੱਕ ਜਿਹੜੀ ਅਹਿਮ ਜਾਣਕਾਰੀ, ਇੱਕ ਦੇਸੀ ਨੁਕਤਾ ਜਿਹੜਾ ਤੁਹਾਡੇ ਘਰੋਂ ਹੀ ਪੰਜ ਚਾਰ ਆਈਟਮਾਂ ਗੀਆਂ ਮਿਲ ਜਾਣਗੀਆਂ ਮੋਕ ਦੀ। ਜੇ ਆਪਾਂ ਮੋਕ ਦੀ ਗੱਲ ਕਰੀਏ ਤਾਂ ਪਸ਼ੂਆਂ ਦੇ ਵਿੱਚ ਐਤਕੀ ਮੋਕ ਦੀ ਸਮੱਸਿਆ ਜਿਹੜੀ ਇੱਕ ਇਹਨੂੰ ਬਿਮਾਰੀ ਵੀ ਮੰਨੋ, ਕਿਉਂਕਿ ਜਦੋਂ ਪਸ਼ੂ ਮੋਕ ਮਾਰਦਾ ਗਾ ਉਹਦੇ ਨਾਲ ਨਾਲੇ ਤਾਂ ਦੁੱਧ ਘੱਟ ਜਾਂਦਾ ਗਾ ਤੇ ਨਾਲੇ ਜਿਹੜਾ ਪਸ਼ੂ ਆ ਰਾਜੀ ਬਿਲਕੁਲ ਨਹੀਂ ਹੁੰਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਵੈਸੇ ਮੋਕ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਕਈ ਮੋਕ ਤਾਂ ਆਪਾਂ ਮੈਡੀਕਲ ਚੋਂ ਕੋਈ ਦਵਾਈ ਬੂਟੀ ਦਿਆ ਕੇ ਮਤਲਬ ਲੋਟ ਹੋ ਜਾਂਦੀ ਆ, ਕੋਈ ਦਾਣਾ ਫੀਡ ਜਿਹੜੀ ਵੱਧ ਪੈ ਜਾਂਦੀ ਆ ਉਹਦੇ ਕਾਰਨ ਵੀ ਪਸ਼ੂ ਨੂੰ ਆ ਜਿਹੜੀ ਲੱਗ ਜਾਂਦੀ ਹੈਗੀ। ਤੇ ਕਈ ਮੋਕ ਇਹੋ ਜਿਹੀ ਆ ਜਿਹੜਾ ਮੱਕੀ ਦਾ ਅਚਾਰ ਪਾਉਣਗੇ ਉਹ ਵੀਰ ਇਹ ਜਿਹੜਾ ਤੁਹਾਨੂੰ ਨੁਕਤਾ ਦੱਸੂਗਾ ਨੋਟ ਜ਼ਰੂਰ ਕਰ ਲਿਓ। ਐਤਕੀ ਥੋੜ੍ਹੀ ਜਿਹੀ ਇੱਕ ਲੰਬੀ ਔੜ ਸੀ ਜਿਹੜੀ ਮੀਂਹ ਦੀ ਲੱਗੀ ਕਰਕੇ, ਤੇ ਜਿਹੜੇ ਕੱਖ ਪੱਠਿਆਂ ਉਹਦੇ ਵਿੱਚ ਵੀ ਜਿਹੜਾ ਕੋਈ ਯੂਰੀਆ ਰੇਰੂ ਆਪਾਂ ਪਾਇਆ ਉਹਦਾ ਬਾਸ਼ਪੀਕਰਨ ਮਤਲਬ ਲੇਹਾ ਨਹੀਂ ਹੈਗਾ, ਨਾਲ ਦੀ ਨਾਲ ਹੀ ਕੱਖਾਂ ਦੇ ਉੱਤੇ ਹੀ ਚੜ੍ਹੀ ਗਿਆ, ਜਿਹਦੇ ਕਾਰਨ ਉਹਦੇ ਨਾਲ ਵੀ ਪਸ਼ੂਆਂ ਨੂੰ ਆ ਜਿਹੜੀ ਮੋਕ ਆ ਲੱਗਦੀ ਆ। ਖਾਸ ਕਰਕੇ ਮੱਝਾਂ ਦੀ ਮੋਕ ਤਾਂ ਛੇਤੀ ਠੀਕ ਹੋ ਜਾਂਦੀ ਆ, ਪਰ ਗਾਂਆਂ ਇਹੋ ਜਿਹੀਆਂ ਵੇਖੀਆਂ ਆਈਆਂ, ਗਾਂਆਂ ਦੀ ਮੋਕ ਆ ਇੱਕ ਦਵਾਈ ਦੇ ਦਿੰਦੇ ਹਾਂ ਆਪਾਂ, ਇੱਕ ਅੱਧੀ ਵਾਰ ਲੋਟ ਹੋ ਜਾਂਦੀ ਆ, ਪਰ ਪ੍ਰੋਪਰ ਉਹਨਾਂ ਨੂੰ ਜਿਹੜੀ ਮੋਕ ਆ ਲੱਗੀ ਹੋਈ ਰਹਿੰਦੀ ਆ, ਕਿਉਂਕਿ ਆਪਾਂ ਨੂੰ ਕੱਖ ਪੱਠਿਆਂ ਦਾਣੇ ਫੀਡ ਬਿਨਾਂ ਜੇ ਬੰਦ ਕਰਦੇ ਆ ਤਾਂ ਪਸ਼ੂ ਆ ਜਿਹੜਾ ਦੁੱਧ ਨਹੀਂ ਦਿੰਦਾ ਗਾ। ਤੇ ਨਿਰੀ ਖਾਸ ਕਰਕੇ ਗਾਂਆਂ ਦੇ ਵਿੱਚ ਸਮੱਸਿਆ ਹੈਗੀ, ਗਾਂਆਂ ਨੂੰ ਆ ਮੋਕ ਆ ਜਿਹੜੀ ਮਤਲਬ ਹਟਦੀ ਨਹੀਂ ਹੈਗੀ, ਇੱਕ ਦੋ ਵਾਰੀ ਹਟ ਜਾਂਦੀ ਆ, ਮਾੜਾ ਜਿਹਾ ਦਾਣਾ ਫੀਡ ਪਾ ਦਈਏ ਤਾਂ ਫੇਰ ਲੱਗ ਜਾਂਦੀ ਆ। ਅੱਜ ਆਪਾਂ ਇਹਦੇ ਤੁਹਾਨੂੰ ਮੋਕ ਦੀਆਂ ਪੰਜ ਚਾਰ ਜਿਹੜੀਆਂ ਘਰੇਲੂ ਚੀਜ਼ਾਂ ਦੱਸਾਂਗੇ ਜਿਹਦਾ ਬਹੁਤ ਵਧੀਆ ਰਿਜ਼ਲਟ ਹੈਗਾ ਤੇ ਆਪਾਂ ਪਸ਼ੂਆਂ ਨੂੰ ਉਹ ਦੇਣੀਆਂ ਹੈਗੀਆਂ। ਤੇ ਜਮਾਂ ਬਿਲਕੁਲ ਦੇਸੀ ਇਲਾਜ ਆ ਤੇ ਦੇਸੀ ਹੀ ਫਾਰਮੂਲਾ। ਤੁਸੀਂ ਕਾਪੀ ਪੈਨ ਚੱਕ ਲਓ ਤੇ ਨੋਟ ਕਰ ਲਓ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸਣ ਲੱਗਿਆ ਗਾ। ਤੇ ਇੱਕ ਆਪਾਂ ਮੋਕ ਪਸ਼ੂ ਨੂੰ ਕਈ ਵਾਰ ਨਾ ਆਪਾਂ ਜਿਹੜੀ ਮੜੱਪਾਂ ਵਾਲੀ ਦਵਾਈ ਹੁੰਦੀ ਹੈਗੀ ਤਿੰਨ ਮਹੀਨਿਆਂ ਬਾਅਦ, ਢਾਈ ਮਹੀਨਿਆਂ ਬਾਅਦ ਉਹ ਗੋਲੀ ਵੀ ਦੇ ਦਿਆ ਕਰੋ, ਜੇ ਨਾ ਦਈਏ ਤਾਂ ਮੜੱਪ ਪੈ ਜਾਂਦੇ ਨੇ ਅੰਦਰ, ਉਹਦੇ ਨਾਲ ਵੀ ਜਿਹੜੀ ਮੋਕ ਆ ਪਸ਼ੂ ਨੂੰ ਲੱਗ ਜਾਂਦੀ ਆ। ਤੇ ਹੁਣ ਜਿਹੜੀਆਂ ਤੁਹਾਨੂੰ ਮੈਂ ਆਈਟਮਾਂ ਲਿਖਾਉਣਾ ਗਾ ਇਹ ਤੁਸੀਂ ਨੋਟ ਜ਼ਰੂਰ ਕਰ ਲਿਓ। ਆਪਾਂ ਸਭ ਤੋਂ ਪਹਿਲਾਂ ਤਾਂ ਮੇਥੀ ਲੈਣੀ ਆ ਦਸ ਗ੍ਰਾਮ ਤੇ ਦਸ ਗ੍ਰਾਮ ਲੈਣਾ ਆਪਾਂ ਜੀਰਾ, ਘਰੇ ਰਸੋਈ ਵਾਲੀਆਂ ਚੀਜ਼ਾਂ ਨੇ ਸਾਰੀਆਂ। ਤੇ ਦਸ ਗ੍ਰਾਮ ਲੈਣੀ ਆ ਹਲਦੀ ਤੇ ਪੰਜ ਕੁ ਗ੍ਰਾਮ ਆਪਾਂ ਲੈਣੀ ਹੈਗੀ ਖਸਖਸ ਤੇ ਦਸ ਗ੍ਰਾਮ ਲੈਣੀ ਆ ਕਾਲੀ ਮਿਰਚ ਤੇ ਸੌ ਗ੍ਰਾਮ ਲੈਣਾ ਗਾ ਆਪਾਂ ਗੁੜ ਤੇ ਪੰਜ ਗ੍ਰਾਮ ਲੈਣੀ ਆ ਹਿੰਗ ਤੇ ਇੱਕ ਕੜ੍ਹੀ ਪੱਤਾ ਹੁੰਦਾ ਉਹਦੀ ਮੁੱਠੀ ਕੁ ਉਹਦੀ ਲੈਣੀ ਆ ਤੇ ਇੱਕ ਲੈਣਾ ਆਪਾਂ ਜਿਹੜਾ ਗੰਢਾ ਪਿਆਜ਼ ਕਹਿ ਦਿੰਦੇ ਆ ਤੇ ਇੱਕ ਲਸਣ ਦੀ ਗੰਢੀ।
ਇਹ ਸਾਰੀਆਂ ਆਈਟਮਾਂ ਲੈਣੀਆਂ, ਇੱਕ ਵਾਰੀ ਨੋਟ ਕਰ ਲਓ। ਮੇਥੀ ਦਸ ਗ੍ਰਾਮ, ਜੀਰਾ ਦਸ ਗ੍ਰਾਮ, ਹਲਦੀ ਦਸ ਗ੍ਰਾਮ, ਖਸਖਸ ਪੰਜ ਗ੍ਰਾਮ, ਕਾਲੀ ਮਿਰਚ ਦਸ ਗ੍ਰਾਮ, ਗੁੜ ਸੌ ਗ੍ਰਾਮ, ਹਿੰਗ ਪੰਜ ਗ੍ਰਾਮ, ਕੜ੍ਹੀ ਪੱਤਾ ਇੱਕ ਮੁੱਠੀ, ਪਿਆਜ਼ ਇੱਕ ਤੇ ਇੱਕ ਲਸਣ ਦੀ ਗੰਢੀ। ਇਹ ਜਿਹੜੀਆਂ ਦਸੇ ਚੀਜ਼ਾਂ ਗੀਆਂ, ਇਹਦੇ ਵਿੱਚੋਂ ਤੁਹਾਨੂੰ ਮੈਂ ਚਾਰ ਚੀਜ਼ਾਂ ਦੱਸਦਾ। ਜਿਹੜੀ ਮੇਥੀ, ਜੀਰਾ, ਖਸਖਸ ਤੇ ਹਿੰਗ, ਇਹਨੂੰ ਆਪਾਂ ਥੋੜ੍ਹਾ ਜਿਹਾ ਤਵੇ ਦੇ ਉੱਤੇ ਆ ਰੋਸਟਰ ਕਰ ਲੈਣਾ ਗਾ, ਭੁੰਨ ਲੈਣਾ ਗਾ ਤੇ ਬਾਕੀ ਦਾ ਇਸੇ ਤਰ੍ਹਾਂ ਜਿਹੜਾ ਪੇਸਟ ਬਣਾ ਲਿਓ। ਤੁਸੀਂ ਤਿੰਨ ਦਿਨ ਇਹ ਪਸ਼ੂ ਨੂੰ ਲਗਾਤਾਰ ਦੇ ਦਿਓ, ਤੁਹਾਡੀ ਜਿਹੜੀ ਮੋਕ ਆ ਗਾਈ ਨੂੰ ਆ ਚਾਹੇ ਮੈਂਸ ਨੂੰ, ਵੈਸੇ ਮੈਸਾਂ ਨੂੰ ਤਾਂ ਸਮੱਸਿਆ ਘੱਟ ਆਉਂਦੀ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ। ਗਾਈ ਨੂੰ ਹੀ ਆ ਜਿਹੜੀ ਸਮੱਸਿਆ ਦੇਖਣ ਨੂੰ ਗਾਈਆਂ 'ਚ ਹੀ ਮਿਲਦੀ ਆ। ਮੂਹਰੇ ਮੱਕੀ ਦਾ ਅਚਾਰ ਵੀ ਹੈਗਾ। ਤੇ ਇਹ ਜਿਹੜੀਆਂ ਚੀਜ਼ਾਂ ਤੁਸੀਂ ਲਿਖ ਕੇ ਰੱਖ ਲਿਓ, ਇਹ ਸਾਰੀਆਂ ਚੀਜ਼ਾਂ ਜਿਵੇਂ ਤੁਹਾਨੂੰ ਦੱਸੀਆਂ ਇਸੇ ਤਰ੍ਹਾਂ ਹੀ ਇਹਨਾਂ ਦਾ ਪੇਸਟ ਬਣਾ ਕੇ ਪਸ਼ੂ ਨੂੰ ਤਿੰਨ ਦਿਨ ਤੁਸੀਂ ਲਗਾਤਾਰ ਦੇ ਦਿਓ। ਜਿਹੜੀ ਮੋਕ ਆ, ਲੰਬੇ ਸਮੇਂ ਤੋਂ ਮੋਕ ਆ ਗਈ ਤੇ ਉਹਦਾ ਜਿਹੜਾ ਪੱਕਾ ਹੱਲ ਆ ਉਹ ਹੋ ਜਾਊਗਾ। ਤੇ ਇਹ ਸੀ ਅੱਜ ਦੀ ਵੀਡੀਓ ਤੇ ਮੋਕ ਦੀ ਜਾਣਕਾਰੀ। ਅਜਿਹੀਆਂ ਵੀਡੀਓ ਵੇਖਣ ਦੇ ਲਈ, ਚਾਹੇ ਉਹ ਖੇਤੀਬਾੜੀ ਨਾਲ ਸੰਬੰਧਿਤ ਹੋਣ, ਚਾਹੇ ਮੌਸਮ ਸੰਬੰਧੀ ਹੋਣ ਤੇ ਚਾਹੇ ਪਸ਼ੂਆਂ ਸੰਬੰਧੀ, ਤੇਰੇ ਤਿੰਨੇ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਮਿਲਣਗੀਆਂ। ਸੋ ਕਿਰਪਾ ਕਰਕੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਤੇ ਜੇ ਨਵੇਂ ਵਾਰੀ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।